ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚੋਂ ਗੌਰਮੈਂਟ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਨੇ ਕਿੱਥੇ ਦੱਸੋ ਸਾਡੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਹੋਰੇ ਮੁੱਖ ਮੰਤਰੀ ਨੂੰ ਲੈ ਕੇ ਭੇਜਾ ਦਾਦਾ 2 ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਨਾਲ 10 ਵਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਆ ਸਕੀ ਨਾਲਾ ਇਹ ਕਲੀਨ ਕਰਨ ਲਈ ਕਿਹਾ ਸੀ ਇਹ ਕੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਉਹ ਡੱਕੇ ਨਿਕਲ ਜਾਣ। ਆਓ ਵੇਖੋ ਡੱਕੇ ਇਹਦੇ ਪਿੱਛੇ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਥੋਂ। ਸਾਰਾ ਨਿਕਲ ਜਾਣਾ। ਇਹਨਾਂ ਡੱਕਾ ਆ ਡੱਕੇ ਕਢਾ ਦਿਓ ਮਸ਼ੀਨ ਨਾਲ। ਇਹ ਸਰ ਮਸ਼ੀਨ ਪਿੱਛੇ। ਉਹ ਡੰਗਰ ਇੱਕ ਕਿੱਥੇ ਪਿੱਛੇ ਲੱਗੀ ਆ? ਮਰੀ ਉੱਥੇ ਮੱਝ ਜੀ ਉਹ ਮੱਝ ਨੇ ਅਗਲੇ ਬੰਦੇ ਉਹਨੂੰ ਮਸ਼ੀਨ ਦਸਾ ਹੁਣੇ ਸਦੋ ਇੱਥੇ ਮਸ਼ੀਨ ਨੂੰ। ਮੇਰੇ ਸਾਹਮਣੇ ਸਦੋ ਹੁਣੇ। ਹਾਂ। ਤੁਸੀਂ ਕਹਿੰਦੇ ਹੁਣੇ ਸਦੋ ਸਾਜ। ਯਸ ਸਰ। ਤਿੰਨ ਤਿੰਨ ਮਸ਼ੀਨ ਲੈਣਾ। ਹਾਂਜੀ ਸਰ। ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਪਈ ਸੀ। ਲਾਓ ਜਲਦੀ। ਜਲਦੀ ਭਾਏ ਇਹਨੂੰ ਖਾਲੀ ਕਰੀਏ ਇੱਥੋਂ। ਦੇਖ ਲੋਟਾਈ ਸੀ ਸੰਗੇ ਬੰਦੇ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਟਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਬਜੂ ਸਮਝਦੇ ਕਿ ਦੀ ਕਰ ਇਹ ਮੈਨੂੰ ਨੋਟ ਕਰ ਲੋ ਕਰ ਡਿਊਟੀ ਇਜ਼ ਡਿਊਟੀ ਡਿਊਟੀ ਕਰਦੀ ਆਪਾਂ